ਹੈਲੋ, Baljit Kaur ਬੱਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਢੋਲਕੀ ਦਾ ਗੀਤ ਸੁਣਾਉਣ ਜਾ ਰਹੀ ਹਾਂ, ਜਿਹੜਾ ਕਿ ਬਹੁਤ ਹੀ ਪਿਆਰਾ ਜਿਹਾ ਗੀਤ ਹੈ। ਸੁਣ ਕੇ ਦੱਸਣਾ ਤੁਹਾਨੂੰ ਕਿਹੋ ਜਿਹਾ ਲੱਗਾ। ਵਧੀਆ ਲੱਗਣ ਤੇ ਸ਼ੇਅਰ ਜ਼ਰੂਰ ਕਰਨਾ। ਤੇ ਹੁਣ ਤੁਸੀਂ ਗੀਤ ਸੁਣੋ। ਕਾਂਟਿਆਂ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ, ਕਾਂਟਿਆਂ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਅੰਦਰ ਆ ਕਾਂਟਿਆਂ ਵਾਲੀਏ ਨੀ ਬਾਹਰ ਪਾਲਾ ਲੱਗਦਾ, ਅੰਦਰ ਆ ਕਾਂਟਿਆਂ ਵਾਲੀਏ ਨੀ ਬਾਹਰ ਪਾਲਾ ਲੱਗਦਾ। ਮੇਰੀਆਂ ਭੈਣਾਂ ਤੇ ਭਰਜਾਈਆਂ ਸੁਣ ਸੁਣ ਸੈਂਡਲ ਪਾ ਕੇ ਆਈਆਂ, ਮੇਰੀਆਂ ਭੈਣਾਂ ਤੇ ਭਰਜਾਈਆਂ ਸੁਣ ਸੁਣ ਸੈਂਡਲ ਪਾ ਕੇ ਆਈਆਂ। ਮੈਂ ਤੇ ਜੁੱਤੀ ਲੈਣੀ ਓ ਜਿਹਦੀ ਪੂਰੀ ਹੋਵੇ ਸ਼ੋਅ, ਮੈਂ ਤੇ ਜੁੱਤੀ ਲੈਣੀ ਓ ਜਿਹਦੀ ਪੂਰੀ ਹੋਵੇ ਸ਼ੋਅ। ਵੇਖਣ ਵਾਲਾ ਜਾਵੇ ਖਲੋ ਕੇ ਨਜ਼ਾਰਾ ਵੱਜਦਾ, ਵੇਖਣ ਵਾਲਾ ਜਾਵੇ ਖਲੋ ਕੇ ਨਜ਼ਾਰਾ ਵੱਜਦਾ। ਅੰਦਰ ਆ ਕਾਂਟਿਆਂ ਵਾਲੀ ਨੀ ਬਾਹਰ ਪਾਲਾ ਲੱਗਦਾ, ਅੰਦਰ ਆ ਕਾਂਟਿਆਂ ਵਾਲੀ ਨੀ ਬਾਹਰ ਪਾਲਾ ਲੱਗਦਾ। ਤੇਰੀਆਂ ਮੇਰੀਆਂ ਭੈਣਾਂ ਤੇ ਭਰਜਾਈਆਂ ਸੁਣ ਸੁਣ ਪੱਪ ਬਣਾ ਕੇ ਆਈਆਂ, ਮੇਰੀਆਂ ਭੈਣਾਂ ਤੇ ਭਰਜਾਈਆਂ ਸੁਣ ਸੁਣ ਪੱਪ ਬਣਾ ਕੇ ਆਈਆਂ। ਮੈਂ ਤੇ ਜੂੜਾ ਕਰਨਾ ਓ ਜਿਹਦੀ ਪੂਰੀ ਹੋਵੇ ਸ਼ੋਅ, ਵੇਖਣ ਵਾਲਾ ਜਾਵੇ ਖਲੋ ਕੇ ਨਜ਼ਾਰਾ ਵੱਜਦਾ, ਵੇਖਣ ਵਾਲਾ ਜਾਵੇ ਖਲੋ ਕੇ ਨਜ਼ਾਰਾ ਵੱਜਦਾ। ਮੇਰੀ ਕਾਂਟਿਆਂ ਵਾਲੀ ਨੀ।